ਸਮਾਜ ਜੀਵਨ ਅਜ ਇਤਨਾ ਭ੍ਰਸ਼ਟ ਹੋ ਗਿਆ ਹੈ। ਇਤਨਾ ਗੰਦਾ ਹੋ ਗਿਆ ਹੈ। ਇਤਨਾ ਮੈਲਾ ਹੋ ਗਿਆ ਹੈ। ਭੂਤਾਂ ਪ੍ਰੇਤਾਂ ਦੇ ਜਨਮ ਤੇ ਹੋ ਰਹੇ ਨੇ, ਦੇਵਤਿਆਂ ਦੇ ਨਹੀਂ। ਸੁਣੋ ਗੁਰੂ ਨਾਨਕ ਨੂੰ ਸਤਿਗੁਰੂ ਕਹਿੰਦੇ ਨੇ। ਕੰਲੀ ਅੰਦਰ ਨਾਨਕਾ ਜਿੰਨਾ ਦਾ ਅਵਤਾਰ ਉਤ ਜਨੋਰਾ, ਧੀ ਜਨੋਰੀ ਜੋਰੂ ਜਿੰਨਾ ਦਾ ਸਿਕਣਾ। ਉਤ ਪੈਦਾ ਹੋ ਰਿਹਾ ਜਿੰਨ ਦੀ ਮੈਦਾ ਹੋ ਰਹੀ ਹੈ ਜਨਮ ਬਹੁਤ ਪੁਰਾਣੀ ਗੱਲ ਹੈ ਸ਼ੁਗਲ ਜੀ ਮੇਰੇ ਕੋਲ ਬੈਠੇ ਸਨ ਕਾਹਨ ਬੋਲਦੇ ਇੱਕ ਮਾਤਾ ਆਈ 13 ਸਾਲ ਦਾ ਬੱਚਾ ਕਹਿੰਦੇ ਕਿ ਵਸਕਿੰਜੀ ਤੁਹਾਡੇ ਨਾਲ ਬੜੇ ਰਹਿੰਦੇ ਨੇ ਐਨੂਰਾ ਕਰੋ ਮੈਂ ਕਿ ਬਹੁਤ ਛੋਟਾ ਹੈ ਇਹ ਕਥਾਵਾਚਕ ਬਣਨਾ ਚਾਹੁੰਦਾ ਕਰਨ ਨਹੀਂ ਕਥਾਵਾਚਕ ਗਿਆਨੀ ਦੇ ਨਹੀਂ ਬਣੇਗਾ ਨਹੀਂ ਬਣਨਾ ਚਾਹੁੰਦਾ ਮੈਂ ਕਹਿੰਦਾ ਮੇਰੇ ਕੋਲ ਕਾਨੂੰ ਦਿੰਦਾ ਨਹੀਂ ਰੱਖ ਲੋ ਤੁਸੀਂ ਮੈਂ ਕਹਾਂ ਗੱਟ ਰੋ ਗੱਟ میٹرਿਕ ਕਰਾਓ ਨਾ ਸਕੂਲ ਦੇ ਚ ਪਾਓ ਕਿੰਨੇ ਕੀ ਕਰੀਏ ਗੁਰਨਾਣੇ ਪਬਲਿਕ ਸਕੂਲ ਤੋਂ ਕੱਢ ਦਿੱਤਾ ਗਵਰਨਮੈਂਟ ਹਾਈ ਸਕੂਲ ਚ ਵੀ ਕੱਢ ਦਿੱਤਾ ਤੰਗ ਆ ਕੇ ਸੀ ਇਸਲਾਮੀਆਂ ਸਕੂਲ ਦੇ ਚ ਦਾਖਲ ਕਰਾਇਆ ਸੀ ਉੱਥੇ ਵੀ ਪ੍ਰਿੰਸੀਪਲ ਨੂੰ ਛੋਰਾ ਦਿਖਾ ਬੈਠਾ ਉਹਨੇ ਵੀ ਕੱਢ ਦਿੱਤਾ ਹੁਣ ਕਿੱਥੇ ਜੀ ਹਰ ਰੋਜ਼ ਵਿਲੇ ਆਉਂਦੇ ਨੇ ਕਿਸੇ ਦੀ ਚੀਜ਼ ਚੁੱਕ ਲੈਂਦੇ ਕਿਸੇ ਨੂੰ ਮਾਰ ਕੋਟਾਉਂਦੇ ਕਿਸ ਕਿਧਰੇ ਕੁਝ ਕਰ ਛੱਡਦੇ ਕਿਸੇ ਕੁਝ ਅਸੀਂ ਬਹੁਤ ਤੰਗ ਬਹੁਤ ਤੰਗ ਤੁਸੀਂ ਮਿਹਰਬਾਨੀ ਕਰੋ ਤੁਸੀਂ ਨਾਲ ਰੱਖ ਲਓ ਮੈਂ ਕਹ ਹੱਥ ਰੋਗੇ ਜਿਹੜਾ ਭੂਤ ਤੁਹਾਨੂੰ ਚੰਬੜਿਆ ਹੁਣ ਮੈਨੂੰ ਚੰਬੜਣਾ ਨੇ ਅੱਦੇ ਸਾਰੇ ਘਰ ਨੂੰ ਇਸਨੇ ਵਕਤ ਪਾਇਆ ਮੇਰੇ ਨਾਲ ਦੇ ਸਾਰੇ ਸਾਥੀਆਂ ਨੂੰ ਵਕਤ ਪਾਏਗਾ ਇਹ ਭੂਤ ਦਾ ਜਨਮ ਹੋਇਆ ਕੱਲੀ ਅੰਦਰ ਨਾਨਕਾ ਜਿੰਨਾ ਦਾ અવਤਾਰ ਉਤ ਜਨੂਰਾ થી ਜਨੂਰੀ ਜੋਰੂ ਜਿੰਨਾ ਦਾ ਸਿਕਰਾ ਇਹ ਜਿੰਨ ਬੋਤ ਕਿਉਂ ਪੈਦਾ ਹੋ ਰਿਹਾ ਹੈ ਉਹਦਾ ਇੱਕ ਕਾਰਨ ਦੱਸਦੇ ਪੈਨੇ ਸਤਿਗੁਰੂ ਰੰਨਾ ਹੋਇਆਂ ਬੋਦਿਆ ਸਤਿਗੁਰੂ ਦੇ ਬਚਨ ਨਾ ਆਉਂਦੇ ਮੈਂ ਨਹੀਂ ਕਹਿ ਸਕਦਾ ਸੀ ਮੈਂ ਗ੍ਰਸਥੀ ਆਦਮੀ ਕਿਸੇ ਦੀ ਤੋਂ ਇੰਨੇ ਨਹੀਂ ਕਰ ਰਿਹਾ ਸਤਿਗੁਰੂ ਦੇ ਬੋਲ ਪਹਿਲੇ ਪਾਤਸ਼ਾਹ ਜੀ ਦੇ ਬੋਲ ਰੰਨਾ ਹੋਇਆਂ ਬੋਦਿਆ ਉਰਖੋਏ ਸਈਆ ਸਿਆਦ ਲਫ਼ਜ਼ ਫਾਰਸੀ ਦਾ ਹੈ ਇਹਦੇ ਅਰਥ ਨੇ ਸ਼ਿਕਾਰੀ ਇਸਤਰੀਆਂ ਜਿਹੜੀਆਂ ਨੇ ਇਹ ਤੇ ਇਤਨੀਆਂ ਚੰਚਲ ਹੋ ਗਈਆਂ ਇਤਨੀਆਂ ਚੰਚਲ ਹੋ ਗਈਆਂ ਸਰੀਰ ਦੀ ਨਮਾਇਸ਼ ਕਰਨ ਲਈ ਜੁੱਟ ਗਈਆਂ ਇੱਕ ਸ਼ਬਦ ਹੈ ਭਗਤ ਕਬੀਰ ਦਾ ਲੰਬਾ ਚੌੜਾ ਮੂਲ ਗਲ ਫੜੇ ਸਾਹਮਣੇ ਰੱਖਨੇ ਆ ਬੇਦ ਪੜੇ ਪੜ ਪੰਡਿਤ ਮੂਏ ਰੂਪ ਦੇਖ ਦੇਖ ਨਾਰੀ ਪੇ ਕਿਹੜਾ ਬੰਦਾ ਆਪਣੀ ਜਿਹੜੀ ਜ਼ਿੰਦਗੀ ਕਿਵੇਂ ਗਵਾ ਰਿਹਾ ਕੋਈ ਕਿਸੇ ਕੋਈ ਕਿਸੇ ਕੋਈ ਕਿਸਨ ਪੰਡਤ ਸਾਰਾ ਦਿਨ ਵੇਦਾਂ ਨੂੰ ਪੜ ਪੜ ਕੇ ਖਾ ਰਿਹਾ ਹੈ ਵਿਵਹਾਰ ਵਿੱਚ ਵੇਦਾਂ ਨੂੰ ਨਹੀਂ ਲਿਆਉਂਦਾ ਸਿਰਫ ਪੜਾਈ ਦੇ ਵਿੱਚ ਵਿਵਹਾਰ ਵਿੱਚ ਗੀਤਾ ਨੂੰ ਨਹੀਂ ਲਿਆਉਂਦਾ ਸਿਰਫ ਪੜਨ ਦੇ ਪੜਦਾ ਹੀ ਬਸ ਪੜਦਾ ਹੀ ਇਸੇ ਈ ਆਪਣੀ ਜ਼ਿੰਦਗੀ ਗਵਾ ਬੈਠਾ ਤੇ ਰੂਪ ਦੇਖ ਦੇਖ ਨਾਰੀ ਤੇ ਨਾਰੀਆਂ ਸਵੇਰੇ ਸ਼ੀਸ਼ੇ ਦੇਖੋ ਘੰਟੇ ਬਾਅਦ ਫਿਰ بار بار ਆਪਣਾ ਮੋਹ ਹੀ ਵੇਖੇ ਹੁਣ ਕੋਈ ਆ ਕੇ ਉਹ ਹੀ ਹੈ ਉਤੇ ਉਰੀ ਬਾਰ ਬਾਰ ਚਿਹਰਾ ਵੇਖਣਾ ਬਾਰ ਬਾਰ ਚਿਹਰਾ ਸਵਾਰਨਾ ਕਬੀਰ ਕੰਨੇ ਸੇ ਜੀ ਮਾਰੇ ਖੱਬ ਗਈ ਰੂਪ ਦੇਖ ਦੇਖਣਾ ਆਪਣਾ ਰੂਪ ਵੇਖ ਵੇਖ ਕੇ ਹੀ ਮਰ ਜੂਗੀ ਐਸੀ ਜੀ ਜ਼ਿੰਦਗੀ ਬਤੀਰੀ ਜੀ ਰੰਨਾ ਹੋਇਆ ਬੋਧਿਆ ਇਸਤਰੀਆਂ ਤੇ ਇਤਨੀਆਂ ਚੰ ਚੱਲਣ ਸਰੀਰ ਦੀ ਨਮਾਇਸ਼ ਤੇ ਪ੍ਰਦਰਸ਼ਨੀ ਤੇ ਜੁੜ ਗਈਆਂ ਯਾਰ ਅੱਧੇ ਤੋਂ ਜ਼ਿਆਦਾ ਲਗਨ ਹੋ ਚੁੱਕੇ ਤੇ ਵੀ ਮੈਂ ਅਰਜ਼ ਕਰਦੇ ਹਾਂ ਤਨ ਦੇ ਉੱਤੇ ਨਾ ਮਾਤਰ ਕਪੜਾ ਰਹੇਗਾ ਸਰੀਰ ਦੀ ਨਮਾਇਸ਼ ਕਰਨਾ ਫਕਰ ਹੈ ਉਹਨਾਂ ਦਾ ਮਾਣ ਤਾਣ ਵੜੇ ਸਰੀਰ ਦੀ ਨਮਾਇਸ਼ ਤੇ ਪੁਰਖ ਹੋਏ ਸਯਾਦ ਪੁਰਸ਼ ਸ਼ਿਕਾਰੀ ਨੂੰ ਦੇਖ ਲੈ ਉਹ ਚਾਹਨੇ ਇਸ ਤਰ੍ਹਾਂ ਹੋਵੇ ਇਹ ਹੀ ਕਾਰਨ ਹੈ ਅੱਜ ਫਿਲਮਾਂ ਵਿੱਚ ਬੜਾ ਭਾਰੀ ਨੰਗੇਜ ਆ ਗਿਆ ਹੈ ਲੋਕ ਗੀਤਾਂ ਦੇ ਦਾੰਦ ਤੇ ਪੰਜਾਬ ਦੇ ਗੀਤਾਂ ਨੂੰ ਬਦਲੰਮ ਕੀਤਾ ਜਾ ਰਿਹਾ ਹੈ ਬੜਾ ਪਰਲੇ ਦਰਜੇ ਦਾ ਗੰਦਾ ਨੰਗੇਜ ਪੈਛੜੀਦਾ ਜਾ ਰਿਹਾ ਹੈ ਪਰ ਮੈਂ ਇਹ ਬੇਨਤੀ ਕਰਾਂਗਾ ਹੋਰ ਕੋਈ ਨਹੀਂ ਆਵਾਜ਼ ਉਠਾ ਰਿਹਾ ਤੇ ਘੱਮ ਸੇ ਘਮ ਹਰਿਆਣਾ ਪੰਜਾਬ ਦਾ ਸਾਰਾ ਸੰਸਮਾਜ ਤੇ ਜ਼ਰੂਰ ਆਵਾਜ਼ ਉਠਾਵੇ ਇਹ ਤੇ ਸਾਰੀ ਗੰਦਗੀ ਫੈਲਾਈ ਜਾ ਰਹੀ ਹੈ ਜੀ ਕਹਿੰਦੇ ਨੇ ਕੀ ਕੀ ਸਹਜ ਹੈ ਇਸਤਰੀ ਆਪਣੇ ਅੰਗ ਦੀ ਪ੍ਰਦਰਸ਼ਨੀ ਕਰਨਾ ਚਾਹੁੰਦੀ ਹੈ ਸਰੀਰ ਦੀ ਨਵਾਇਸ਼ ਸਰੀਰ ਪਰਮਾਤਮਾ ਦੀ ਦੇਣ ਹੈ ਦੀ ਕੀ ਨਵਾਇਸ਼ ਤੇ ਪੁਰਖ ਹੋਏ ਸਿਆਰ ਫਾਰਸੀ ਦਾ ਪੁਰਸ਼ ਸ਼ਿਕਾਰੀ ਬਣੇ ਪੈਣੇ ਦੇਖਣ ਨੂੰ ਮਿਲੇ ਇਸ ਤਰ੍ਹਾਂ ਕਰਨ ਰੰਨਾ ਹੋਇਆ ਬੋਧਿਆ ਪੁਰਖ ਹੋਏ ਸਿਆਰ ਸੀਲ ਸੰਜਮ ਸੁਚ ਬਣੇ ਖਾਣਾ ਖਾਜ ਅਕਾਜ ਛੀਲ ਤੇ ਰਿਆ ਹੀ ਨਹੀਂ ਸੰਜਮ ਤੇ ਰਿਆ ਹੀ ਖਾਣਾ ਖਾਜ ਅਕਾਜ ਸ਼ਰਮ ਗਈ ਘਰ ਆਪਣੇ ਪਤ ਉਠ ਚੱਲੀ ਨਾਲ ਨਾਨਕ ਸੱਚਾ ਏਕ ਹੈ ਅਵਰਨਾ ਸੱਚਾ ਬਾਤ ਬਹੁਤਾ ਪ੍ਰੇਤਾ ਨੂੰ ਪੈਦਾ ਹੋਣ ਵਾਸਤੇ ਮਾਹੌਲ ਮੌਜੂਦ ਹੋਵੇ ਮੌਜੂਦ ਹੋਵੇ ਦੇਵਤੇ ਪੈਦਾ ਹੋ ਸਕਣ ਮਾਹੌਲ ਨਹੀਂ ਰਹੇ 90 ਫਸਦੀ ਮੈਂ ਅਕਸਰ ਅਰਜ਼ ਕਰਦਾ ਹੁੰਦਾ ਬੱਚੇ ਦੇ ਚ ਮਾਂ ਬੋਲਦੀ ਹੈ 90 ਫਸਦੀ ਪਿਓ ਤੇ ਪ੍ਰਹਿਲਾਦ ਦਾ ਵੀ ਕੁਝ ਨਹੀਂ ਸੀ ਦੁਸ਼ਟ ਸੀ ਹਰਨਾਕ ਦਸ਼ਨ ਤੇਰਾ ਹੀ ਦੁਸ਼ਟ ਸੀ ਪਰ ਉਹਦੀ ਮਾਂ ਉਹਦੀ ਮਾਤਾ ਸਾਰੀ ਪ੍ਰਹਿਲਾਦ ਨੂੰ ਪ੍ਰੇਰਨਾ ਮਾਂ ਦੀ ਹੈ ਐਨਾ ਵੱਡਾ ਭਗਤ ਬਣਿਆ ਸੰਤ ਬਣਿਆ 90 ਫਸਦੀ ਮਨੁੱਖੀ ਬੱਚੇ ਦੇ ਚ ਮਾਂ ਬੋਲਦੀ ਏ 10ਵੀਂ ਸਦੀ ਬਾਕੀ ਪਿਤਾ ਸਮਝ ਲੋ ਸੋਸਾਇਟੀ ਸਮਝ ਲੋ تعلیم ਸਮਝ ਲੋ ਵਿਦਿਆ ਤੇ ਸੰਗਤ ਸਮਝ ਲੋ 9ਵੀਂ ਸਦੀ ਬੱਚੇ ਦੇ ਮਾਂ ਬੋਲਦੀ ਏ ਇਸ ਵਾਸਤੇ ਬੱਚਾ ਭੈੜਾ ਹੋਵੇ ਸਮੁੱਚੇ ਏਸ਼ੀਆ ਦੇ ਗਾਲ ਮਾਂ ਨੂੰ ਕੱਢਦੇ ਹੈਰਾਨੀ ਕਿਉਂ ਹੁੰਦੀ ਏ ਗਲਤੀ ਬੱਚੇ ਦੇ ਕੀਤੀ ਏ ਗਾਲ ਮਾਂ ਨੂੰ ਕਿਉਂ ਕੱਢੀ ਜਾਂਦੀ ਤੂੰ ਭੈੜੀ ਔਲਾਦ ਪੈਦਾ ਕੀਤੀ ਤੇਰੀ ਕੁੱਖ ਭੈੜੀ ਹੋਵੇ ਤੇਰੀ ਗੋਦ ਭੈੜੀ ਹੋ ਗਈ। ਇੱਥੇ ਹੁਣ ਉਸ ਦਿਨ ਦੀ ਗੱਲ ਉਹ ਸ਼ੇਖ ਮੈਨੂੰ ਕਹਿਣ ਲੱਗਾ ਕਹਿੰਨੇ ਜੀ ਕੀ ਕਰਾਂ ਮੇਰੇ ਅਨਪੂਰ ਮੈਨੂੰ ਮਾਂ ਨਹੀਂ ਲੱਭ ਰੇ ਮੈਂ ਛੇਤੀ ਜਨੋ ਲੱ ਲਵਾਂ। ਹਾਜ਼ੂਰ ਸਾਹਿਬ ਲੰਗਰ ਸਾਹਿਬ ਗੁਰਦੁਆਰੇ। ਦੋ ਟਾਈਮ ਇੱਕ ਡਰਮ ਵਜਦਾ ਸੀ ਹੁਣ ਤੇ ਸਿਰਫ ਲੰਗਰ ਦੇ ਚ ਐਨ ਵੇੜੇ ਚ ਰੱਖੇ ਹੋਏ ਨੇ। ਜਦੋਂ ਚਾਹ ਦਾ ਲੰਗਰ ਖੁੱਲਦਾ ਸੀ ਨਾ ਉਸ ਤੋਂ ਪਹਿਲੇ ਵਜਦਾ ਸੀ ਆਪੇ। ਪੰਗਰ ਖੁੱਲਣ ਤੋਂ ਪਹਿਲੇ ਆਪੇ ਬੈਠਦਾ ਸੀ ਵੀ ਹੁਣ ਵੰਡੋ ਲੰਗਰ ਦੇਰੀ ਨਾ ਕਰੋ ਕੋਈ ਪਵਿੱਤਰ ਆਤਮਾ ਸੀ ਮੁਕਤ ਨਹੀਂ ਹੋ ਸਕੀ ਪਰ ਹੈਗੀ ਸੀ ਬਰਵਾਹੇਸ ਉਹਨੂੰ ਵਜਾਂਦੇ ਸੀ ਬਾਬਾ ਹਰਨਾਮ ਸਿੰਘ ਜੀ ਨੇ ਉਦੋਂ ਉਹ ਮੌਜੂਦ سن ਹੋਣ ਨਹੀਂ ਨੇ ਮੈਨੂੰ ਇਹ ਕਹਿ ਲਿਆ ਕਿ ਮਸਕੀਨ ਜੀ ਤੁਸੀਂ ਬੜੀ ਤਰਕ ਕਰਦੇ ਹੋ ਇਸ ਦੇ ਉੱਤੇ ਆ ਵੇਖ ਲੋ ਨੇ ਰੁਵਾਤ ਹੁੰਦੀਆਂ ਨੇ ਮੈਂ ਕਿ ਮੈਂ ਰੁਵਾਤ ਤੋਂ ਇਨਕਾਰ ਨਹੀਂ ਪਰ ਜਿਸ ਤਰ੍ਹਾਂ ਦਾ ਅਡੰਬਰ ਬਾਕੀ جاری ਹੈ ਉਹਦੇ ਵਿੱਚ ਮੈਨੂੰ ਬਹੁਤਾ ਪਖੰਡ ਤੇ ਆਖ ਦਿਖਾਈ ਦਿੰਦਾ ਹੈ ਕਿੰਨੇ ਕੇ ਡਰਾਮਾ ਵਜਦਾ ਹੈ ਆਪਣੇ ਆਪ ਪਹਿਲੇ ਤੇ ਸੰਗਤਾਂ ਡਰ ਗਈਆਂ ਸਨ ਸਾਰਿਆਂ ਦੇ ਸੇਵਾਦਾਰਾਂ ਤੇ ਵੀ ਮਾੜਾ ਅਸਰ ਪਿਆ ਪਰ ਨਹੀਂ ਹੁਣ ਸਮਝ ਆਈ ਕੋਈ ਪਵਿੱਤਰ ਆਤਮਾ ਹੈ ਲੰਗਰ ਖੋਲੋ ਕਹਤੇ ਸੇਵਾਦਾਰ ਲੱਗਦਾ ਹੈ ਕੋਈ ਗੁਜ਼ਰਨ ਤੋਂ ਬਾਅਦ ਮੋਕਾ ਤਾਂ ਨਹੀਂ ਹੋਇਆ ਤੇ ਉਹਦੀ ਰੁਚੀ ਇਹ ਨੰਗਰ ਵੰਡੇ ਆ ਜਾ ਜਲਦੀ ਵੰਡੇ ਸਮੇਂ ਸਿਰ ਵੰਡੇ ਆ ਜਾ ਸਾਰਿਆਂ ਨੂੰ ਮਿਲੇ ਤੇ ਇਹਦੇ ਨਾਲ ਉਹਨੂੰ ਖੁਸ਼ੀ ਮਿਲਦੀ ਹੈ ਤੇ ਡਰਮ ਵੱਜਦਾ ਕਥਾ ਦੀ ਸਮਾਪਤੀ ਤੋਂ ਬਾਅਦ ਮੈਂ ਇੱਕਦਮ ਨਸ ਪੈਂਦਾ ਸੀ ਲੰਗਰ ਸਾਹਿਬ ਜਾਣ ਵਾਸਤੇ ਦੋ ਤਿੰਨ ਦਿਨ ਜਦ ਮੈਂ ਇਸ ਤਰ੍ਹਾਂ ਕੀਤਾ ਤੇ ਇੱਕ ਦਿਨ ਮੇਰੇ ਬਾਪ پکڑ ਲਈ ਪੁਜਾਰੀ ਭਾਈ ਮੋਹਨ ਸਿੰਘ ਉਹਨਾਂ ਨੇ ਕੋਈ ਗੱਲ ਕੀ ਹੈ ਹਮੇਸ਼ਾ ਤੁਸੀਂ ਅਰਦਾਸ ਤੋਂ ਬਾਅਦ ਜਾਂਦੇ ਸੀ ਹੁਣ ਜਲਦੀ ਕਿਉਂ ਨਸਤੇ ਮੈਂ ਕਹ ਮੈਂ ਉਹ ਡਰਾਮਾ ਸੁਣਨਾ ਹੈ ਮੇਰੇ ਨਾਲ ਦੇ ਸਾਰੇ ਸਾਥੀਆਂ ਨੇ ਸੁਣਿਆ ਉਦੋਂ ਪਰਿਵਾਰ ਵੀ ਗਿਆ ਸੀ ਉਹ ਵੀ ਨਾਲ ਬੱਚੇ ਵੀ ਉਹਨਾਂ ਨੇ ਵੀ ਸੁਣਿਆ ਮੈਂ ਬੈਠ ਜਾਂਦਾ ਸੀ ਹੋਰ ਸੰਗਤਾਂ ਵੀ ਬੈਠੀਆਂ ਡਰਾਮਾ ਵਜਣ ਲੱਗ ਪਿਆ ਉਸ ਤੋਂ ਬਾਅਦ ਲੰਗਰ ਖੁੱਲ ਆਪੇ ਵਜਣ ਲੱਗ ਪਿਆ ਹੁਣ ਕੱਦਕੇ ਦਾਸ ਕਿ ਉੱਥੇ 15 ਤਰੀਕ ਨੂੰ ਦੰਨ ਗੁਰਗਨ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਉਸਤਵ ਮਨਾਇਆ ਗਿਆ 13 14 15 ਦਾਸ ਨੇ ਉੱਤੇ ਹਾਜ਼ਰੀ ਭਰੀਏ ਤਾਂ ਹੁਣ ਦੱਸਿਆ 3 4 ਸਾਲਾਂ ਤੋਂ ਨਹੀਂ ਬਈਦਾ ਮੈਂ ਕਿ ਜਨਮ ਹੋ ਗਿਆ ਉਹਦੇ ਅਨਕੂਲ ਉਸ ਨੂੰ ਮਾਂ ਮਿਲ ਗਈ ਮਿਲ ਗਈ ਪਰਿਸ਼ਤਾ ਸੀ ਦੇਵਤਸ ਪਵਿੱਤਰ ਰੋਹ ਸੀ ਗੁਰਦੁਆਰੇ ਤੋਂ ਬਿਨਾਂ ਕਿਧਰੇ ਨਹੀਂ ਗਿਆ ਨਹੀਂ ਤੇ ਬਹੁਤ ਪ੍ਰੇਤ ਮਾੜੀਆਂ ਖਾਵਾ ਕੇ ਵੈਸ਼ਾਲੀਆਂ ਚਾਉਂਦੇ ਨੇ ਸ਼ਰਾਬ ਖਾਨੇ ਚਾਉਂਦੇ ਨੇ ਜੂਵੇ ਖਾਨੇ ਚਾਉਂਦੇ ਨੇ ਇਸ ਵਕਤ ਜ਼ਮੀਨ ਦੇ ਉੱਤੇ ਕੋਈ 6 ਅਰਬ ਦੇ ਕਰੀਬ ਮਨੁੱਖ ਨੇ ਆਬਾਦੀ ਇਤਨੀ ਹੋ ਗਈ ਹੈ ਤੋ ਸਮਝ ਲਓ ਇਤਨੀ ਅਸੂਖ ਸਮਰੂਹਾਂ ਵੀ ਨੇ ਇਹਨਾਂ ਵਿੱਚ ਮਾਰੀਆਂ ਇਤਨੀਆਂ ਜ਼ਿਆਦਾ ਨੇ ਕਿਉਂਕਿ ਰੋਜ਼ ਰੋਜ਼ ਜ਼ਮਾਨਾ ਮਾੜਾ ਹੁੰਦਾ ਜਾ ਰਿਹਾ ਦੁਨੀਆ ਮਾੜੀ ਰੋਜ਼ ਰੋਜ਼ ਧਰਮ ਘਟਦਾ ਜਾ ਰਿਹਾ ਘਟਦਾ ਜਾ ਰਿਹਾ